ਸਤਿਕਾਰਯੋਗ ਲੋਕਾਂ ਨੂੰ ਅ, ਮੇਰਾ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਸਾਡੇ YouTube channel ਤੇ ਅਸੀਂ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਉਹ ਤਕਸੀਮ ਬਾਰੇ ਹੈ। ਤਕਸੀਮ ਦੇ ਸਾਰੇ ਸ਼ੋਬਿਆਂ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ, ਤਾਂ ਜੋ ਕਿਸਾਨਾਂ ਨੂੰ ਤੇ ਜੋ ਅ, ਇਹਦੇ ਨਾਲ ਸੰਬੰਧਿਤ ਜੁੜੇ, ਜ਼ਮੀਨ ਨਾਲ ਜੁੜੇ ਵਿਅਕਤੀ ਹੈ, ਉਹਨਾਂ ਨੂੰ ਇਸ ਚੀਜ਼ ਬਾਰੇ ਪੂਰੀ ਜਾਣਕਾਰੀ, ਮਹਿਕਮਾ ਮਾਲ ਦੇ ਜ਼ਮੀਨ ਸੰਬੰਧੀ ਜਿਹੜੀ ਜਾਣਕਾਰੀ। ਖਾਸ ਕਰਕੇ ਅੱਜ ਜਿਹੜਾ ਅਸੀਂ ਕਰਨ ਲੱਗੇ ਹਾਂ, ਉਹ ਜਮੀਨ ਦੀ ਤਕਸੀਮ ਵੰਡ ਕਿੰਨੀ ਕਿਸਮ ਦੀ, ਕੌਣ ਕਰਦਾ ਹੈ, ਕਿਵੇਂ ਕਰਦਾ ਹੈ, ਕਿਹੜੇ ਨਿਯਮਾਂ ਰਾਹੀਂ, ਕਿਹੜੇ-ਕਿਹੜੇ ਨਕਸ਼ੇ ਕਿਵੇਂ-ਕਿਵੇਂ ਬਣਦੇ ਹਨ, ਇਸ ਦੇ ਕੀ ਕੀ ਫਾਇਦੇ ਹਨ, ਨਕਸ਼ਾ ਊੜਾ ਆੜਾ ਈੜੀ ਕੀ ਹੁੰਦੇ ਹਨ, ਇਹਨਾਂ ਤੇ ਇਤਰਾਜ਼ ਕਿਵੇਂ ਲੱਗਦੇ ਆ, ਔਰ ਸੰਦ ਤਕਸੀਮ ਕੀ ਹੁੰਦੀ ਹੈ, ਔਰ ਕਾਰਵਾਈ ਦਖਲ ਵਾਰੰਟ ਕੀ ਹੁੰਦੀ ਹੈ, ਔਰ ਸਮਾਂ ਕਿੰਨਾ, ਇਸ ਦਾ ਕਿੰਨਾ ਸਮਾਂ ਹੁੰਦਾ ਇਸ ਕਾਰਵਾਈ ਦਾ, ਔਰ ਕਬਜ਼ਾ ਕਾਰਵਾਈ ਤੋਂ ਬਾਅਦ ਜ਼ਰੂਰੀ ਕੰਮ, ਜਿਹੜਾ ਸਭ ਤੋਂ ਜ਼ਰੂਰੀ ਕੰਮ ਹੈ ਉਹ ਕਿਹੜਾ ਹੁੰਦਾ ਹੈ, ਮੁੱਢਲੀ ਦਰਖਾਸਤ ਧਿਆਨ ਨਾਲ ਅਦਾਲਤ ਵਿੱਚ ਪੇਸ਼ ਹੋਵੇ, ਇਹਦੇ ਬਾਰੇ ਵੀ ਗੱਲ ਕਰਾਂਗੇ, ਆਬਾਦੀ ਵਾਲੇ ਰਕਬੇ ਦੀ ਵੰਡ ਕੌਣ ਕਰ ਸਕਦਾ ਹੈ। ਆਪਾਂ ਇਹਨਾਂ ਸਾਰੇ ਸ਼ੋਬਿਆਂ ਤੇ, ਜਿਹੜੇ ਸ਼ੋਬੇ ਹੁਣ ਤੁਹਾਡੇ ਨਾਲ ਆਪਾਂ ਸਾਂਝੇ ਕੀਤੇ ਆ, ਇਹਨਾਂ ਬਾਰੇ ਆਪਾਂ ਜਿਹੜੀ ਡਿਟੇਲ ਨਾਲ ਗੱਲ ਕਰਾਂਗੇ, ਤਾਂ ਜੋ ਲੋਕਾਂ ਦੇ ਵਿੱਚ ਅ, ਕਿਸੇ ਤਰ੍ਹਾਂ ਦਾ ਕੋਈ ਭੰਬਲ ਭੂਸਾ। ਅਸੀਂ ਤੁਹਾਡੇ ਵਫਾਦਾਰ ਪੁੱਤ ਹਾਂ ਔਰ ਮੈਂ ਤੇਤੀ ਸਾਲ ਦੀ ਨੌਕਰੀ ਕੀਤੀ ਹੈ ਔਰ ਮੈਂ ਬਹੁਤ ਇਮਾਨਦਾਰੀ ਨਾਲ ਆਪਣੀ ਨੌਕਰੀ ਕੀਤੀ ਹੈ ਔਰ ਲੋਕਾਂ ਨੇ ਮੈਨੂੰ ਇਹਦਾ ਮਾਣ ਦਿੱਤਾ ਬਹੁਤ ਵੱਡਾ, ਔਰ ਮੈਨੂੰ ਬਹੁਤ ਫੋਨ ਆਉਂਦੇ ਸੀ ਕਿ ਤੁਸੀਂ ਆਪਣਾ ਚੈਨਲ ਬਣਾਓ ਤੇ ਸਾਨੂੰ ਚੈਨਲ ਦੇ ਉੱਪਰ ਅਸੀਂ ਤੁਹਾਨੂੰ ਸਵਾਲ ਕਰਿਆ ਕਰਾਂਗੇ। ਅੱਜ ਅਸੀਂ ਉਸ ਮਿਸ਼ਨ ਤਹਿਤ ਇਹ YouTube channel ਆ ਸਾਡਾ। ਤੁਸੀਂ ਇਸ ਚੈਨਲ ਨੂੰ ਆਸ ਹੈ ਸਬਸਕ੍ਰਾਈਬ ਕਰੋਗੇ, ਤਾਂ ਜੋ ਬਹੁਤ ਸਾਰੇ ਲੋਕਾਂ ਕੋਲੇ ਜਾਵੇ, ਲਾਈਕ ਕਰੋਗੇ, ਸ਼ੇਅਰ ਕਰੋਗੇ, ਤਾਂ ਜੋ ਇਹ ਜਾਣਕਾਰੀ ਜਿਹੜੀ ਹੈ। ਸੋ ਜ਼ਮੀਨ ਦੀ ਜਿਹੜੀ ਤਕਸੀਮ ਹੈ, ਵੰਡ ਹੈ, ਇਹ ਕਿੰਨੀ ਕਿਸਮ ਦੀ ਹੁੰਦੀ ਹੈ? ਜ਼ਮੀਨ ਦੀ ਵੰਡ ਜਿਹੜੀ ਹੈ ਇਹ ਕਿੰਨੀ ਕਿਸਮ ਦੀ ਹੁੰਦੀ ਹੈ, ਇਹਦੇ ਤੇ ਆਪਾਂ ਗੱਲ ਕਰ ਰਹੇ ਹਾਂ। ਸੋ ਇਹ ਦੋ ਕਿਸਮ ਦੀ ਹੁੰਦੀ ਹੈ। ਜੋ ਪੰਜਾਬ ਲੈਂਡ ਰਿਕਾਰਡ ਮੈਨੂਅਲ ਹੈ, ਉਹਦੇ ਪੈਰਾ ਅਠਾਰਾਂ ਪੁਆਇੰਟ ਇੱਕ ਤਹਿਤ ਜਿਹੜੀ ਹੈ ਉਹ ਖਾਨਗੀ ਤਕਸੀਮ ਦੀ ਹੁੰਦੀ ਹੈ। ਹਰ ਕੋਲੇ ਅਧਿਕਾਰ ਹੁੰਦਾ, ਰਜਾਮੰਦੀ ਨਾਲ ਆਪਾਂ ਰਲ ਕੇ ਸਾਰੇ ਕਿਸਾਨ ਪਟਵਾਰੀ ਸਾਹਿਬਾਨ ਕੋਲੇ ਜਾ ਕੇ ਬਿਆਨ ਦਿੰਦੇ ਆ ਕਿ ਅਸੀਂ ਸਹਿਮਤੀ ਨਾਲ ਅ, ਜਿਹੜਾ ਹੈਗਾ ਸੌ ਰੁਪਏ ਦੇ ਸਟਾਂਪ ਤੇ ਲਿਖ ਕੇ ਵੀ ਆਹ ਨੰਬਰ ਇਸ ਬੰਦੇ ਨੂੰ ਪੈ ਜਾਣਾ, ਆਹ ਨੰਬਰ ਇਸ ਬੰਦੇ ਨੂੰ ਪੈ ਜਾਣਾ, ਤੇ ਉਹ ਉਹ ਸਹਿਮਤੀ ਨਾਲ ਤਕਸੀਮ ਜਿਹੜੀ, ਰਜਾਮੰਦੀ ਨਾਲ, ਕੰਸੈਂਟ ਨਾਲ ਜਿਹੜੀ ਤਕਸੀਮ ਹੁੰਦੀ ਹੈ, ਉਹ ਇਹਦੀ ਪਹਿਲੀ ਕਿਸਮ ਹੈ। ਔਰ ਦੂਸਰੀ ਲੈਂਡ ਰਿਕਾਰਡ ਮੈਨੂਅਲ ਦੇ ਜਿਹੜਾ ਪੈਰਾ ਅਠਾਰਾਂ ਪੁਆਇੰਟ ਦੋ ਤਹਿਤ ਹੈ, ਜੋ ਅ, ਅਦਾਲਤੀ ਕਾਰਵਾਈ ਹੁੰਦੀ ਹੈ, ਆਪਾਂ ਨੂੰ ਸਹਾਇਕ ਕਲੈਕਟਰ ਦਰਜਾ ਪਹਿਲਾ ਦੇ ਜਿਹੜੀ ਦੂਜੀ ਕਿਸਮ ਦੀ ਜਿਹੜੀ ਹੈਗੀ ਤਕਸੀਮ ਹੈ, ਉਹਦੀ ਉਹ ਕਾਰਵਾਈ ਕਰਨ ਵਾਸਤੇ ਸਹਾਇਕ ਕਲੈਕਟਰ ਦਰਜਾ ਤੇ ਦਰਖਾਸਤ ਦੇਣੀ ਪੈਂਦੀ ਹੈ ਮੁੱਢਲੀ। ਔਰ ਉਹ ਮੁੱਢਲੀ ਦਰਖਾਸਤ ਦੇਣ ਲੱਗਿਆਂ ਤੁਸੀਂ ਪੂਰਨ ਧਿਆਨ ਰੱਖਣਾ ਹੈ ਕਿ ਕਿਹੜੇ-ਕਿਹੜੇ ਵਿਅਕਤੀਆਂ ਨੇ ਕਿਹੜਾ-ਕਿਹੜਾ ਟੱਕ ਅਲੱਗ ਕਰਾਉਣਾ ਹੈ। ਉੱਥੇ ਕਈ ਵਾਰੀ ਆਪਾਂ ਅ, ਚਾਰ ਪੰਜ ਭੈਣ ਭਰਾ ਹੁੰਦੇ ਆ, ਆਪਾਂ ਕਹਿੰਦੇ ਵੀ ਸਾਡਾ ਟੱਕ ਅਲੱਗ ਹੋ ਜੇ, ਤੇ ਉਹਨਾਂ ਚਾਰਾਂ 'ਚ ਵੀ ਆਪਾਂ ਇੱਕ ਬੰਦਾ ਜਿਹੜਾ ਆਪਦਾ ਅੱਡ ਕਰਾਉਣਾ ਚਾਹੁੰਦਾ ਹੁੰਦਾ, ਪਰ ਉਹ ਜਦੋਂ ਵਕੀਲ ਸਾਹਿਬ ਨੂੰ ਜਾਂ ਆਪਾਂ ਅਦਾਲਤ ਦੇ ਵਿੱਚ ਆਪ ਉੱਥੇ ਦੱਸਦੇ ਹਾਂ, ਤਾਂ ਆਪਾਂ ਉਹਨੂੰ ਇਸ ਗੱਲ ਦਾ ਟੈਕਨੀਕਲ ਪਤਾ ਨਹੀਂ ਹੁੰਦਾ ਕਿ ਆਪਾਂ ਇਕੱਲੇ ਚਾਰਾਂ ਭੈਣ ਭਰਾਵਾਂ ਚੋਂ ਇਹ ਵੀ ਦੱਸਣਾ ਕਿ ਮੇਰਾ ਇਸ ਫਰਜ਼ ਕਰ ਲਾ ਚਾਰ ਭੈਣ ਭਰਾ, ਸੁਰਜੀਤ ਸਿੰਘ ਦਾ ਟੱਕ ਜਿਹੜਾ ਉਹਦਾ ਅੱਡ ਕਰਨਾ ਇਕੱਲੇ ਦਾ, ਤੇ ਬਾਕੀ ਤਿੰਨ ਭਰਾਵਾਂ ਦਾ ਜਿਹੜਾ ਉਹ ਇਕੱਠਾ ਛੱਡਣਾ, ਜਾਂ ਵਿੱਚੋਂ ਚਾਰਾਂ ਦਾ ਅਲੱਗ-ਅਲੱਗ ਕਰਨਾ। ਇਹ ਆਪਣੀ ਦਰਖਾਸਤ ਦੇ ਵਿੱਚ ਉੱਥੇ ਲਿਖਣਾ, ਨਾਂ ਲਿਖ ਕੇ ਇੱਕ ਟੱਕ ਵੱਖਰਾ ਉਹਦੇ ਪਿੱਛੇ ਸ਼ਬਦ ਪਾਉਣਾ ਜ਼ਰੂਰੀ ਹੈ, ਤਾਂ ਜੋ ਜੇਕਰ ਤੁਸੀਂ ਇਕੱਠੇ ਲਿਖਤੇ ਤਾਂ ਤੁਹਾਡਾ ਨਕਸ਼ਾ ਉਹ ਚਾਰੇ ਭੈਣ ਭਰਾਵਾਂ ਦਾ ਜਿਹੜਾ ਇਕੱਠਾ ਬਣਾ ਦੇਣਾ ਅਦਾਲਤ ਨੇ। ਸੋ ਇਹ ਦੋ ਕਿਸਮ ਦੀਆਂ, ਤੇ ਜਿਹੜੀ ਤਕਸੀਮ ਹੈ ਇਹ ਪੰਜਾਬ ਰੈਵਨਿਊ ਜਿਹੜਾ ਹੈਗਾ ਇਹਦਾ ਮਤਲਬ ਐਕਟ ਹੈ ਅਠਾਰਾਂ ਸੌ ਸਤਾਸੀ ਦਾ, ਲੈਂਡ ਰੈਵਨਿਊ ਐਕਟ ਹੈ, ਉਹ ਅਠਾਰਾਂ ਸੌ ਸਤਾਸੀ ਐਕਟ ਦੀ ਧਾਰਾ ਇੱਕ ਸੌ ਗਿਆਰਾਂ ਤਹਿਤ ਜਿਹੜੀ ਆਪਾਂ ਐਪਲੀਕੇਸ਼ਨ ਦਿੰਦੇ ਹਾਂ, ਔਰ ਜਿਹੜੀ ਇੱਕ ਸੌ ਬਾਰਾਂ ਤਹਿਤ ਹੈ ਜਿਹੜੀ ਉਹਦੀ ਕਾਰਵਾਈ ਅੱਗੇ ਚੱਲਦੀ ਹੈ ਵੀ ਕੋਈ ਸਾਂਝੀ ਥਾਂ ਤਾਂ ਨਹੀਂ, ਕੋਈ ਕਿਸੇ ਕਿਸਮ ਦਾ ਚੈਰੀਟੇਬਲ ਤਾਂ ਨਹੀਂ, ਕੋਈ ਸ਼ਾਮਲਾਟ ਦੇ ਤਾਂ ਨਹੀਂ। ਉਹਦੇ 'ਚ ਤਹਿਸੀਲਦਾਰ ਜਿਹੜਾ ਸਹਾਇਕ ਕਲੈਕਟਰ ਦਰਜਾ ਪਹਿਲਾ ਇਹ ਚੀਜ਼ ਨੂੰ ਦੇਖਦਾ ਵੀ ਉਹ ਸਾਰੇ ਰਿਕਾਰਡ ਨੂੰ ਚੈੱਕ ਕਰਕੇ। ਔਰ ਇਹਦੇ 'ਚ ਜਿਹੜੀ ਕਿੰਨੀ ਕਿਸਮ ਦੀ, ਇਹ ਦੋ ਕਿਸਮਾਂ ਦੀ ਜਿਹੜੀ ਹੋ ਗਈ ਹੈ, ਇਹਦੇ ਨਾਲ ਅਗਲਾ ਵੰਡ ਕਰਾ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਕੌਣ ਕਰਦਾ ਹੈ, ਇਹ ਕੌਣ ਕਰਦਾ ਹੈ ਇਹਦੀ ਵੰਡ। ਜਿਹੜਾ ਸਹਾਇਕ ਕਲੈਕਟਰ ਦਰਜਾ ਪਹਿਲਾ ਹਰ ਤਹਿਸੀਲ ਦੇ ਵਿੱਚ ਤਹਿਸੀਲਦਾਰ ਸਾਹਿਬ ਕੋਲੇ ਵੀ ਪਾਵਰ ਹੁੰਦੀ ਹੈ, ਨਾਇਬ ਤਹਿਸੀਲਦਾਰ ਸਾਹਿਬ ਕੋਲੇ ਵੀ ਪਾਵਰ ਹੁੰਦੀ ਹੈ, ਪਰ ਉਹ ਜਿਹੜੀ ਅਹੁਦੇ ਦੀ ਵਰਤੋਂ ਕਰਦੇ ਆ ਉਹ A C first, assistant collector grade first ਜਾਂ ਸਹਾਇਕ ਕਲੈਕਟਰ ਦਰਜਾ ਪਹਿਲਾ ਕਰਦਾ, ਉਹਨਾਂ ਕੋਲੇ ਪਾਵਰ ਹੈ ਇਹਨੂੰ ਵੰਡ ਕਰਨ ਦੀ। ਔਰ ਹੁਣ ਆਪਾਂ ਤੀਜੇ ਤੇ ਕਿਵੇਂ ਕਰਦਾ ਹੈ। ਸੋ ਇਹ ਤਹਿਸੀਲਦਾਰ ਸਾਹਿਬ ਜਿਹੜੇ ਸਹਾਇਕ ਕਲੈਕਟਰ ਦਰਜਾ ਪਹਿਲਾ, ਇਹ ਧਿਰਾਂ ਨੂੰ ਨੋਟਿਸ ਜਾਰੀ ਕਰਦੇ ਨੇ, ਔਰ ਜਦੋਂ ਇਹਨਾਂ ਕੋਲੇ ਐਪਲੀਕੇਸ਼ਨ ਆਉਂਦੀ ਹੈ ਤਾਂ ਸਾਰੀਆਂ ਧਿਰਾਂ ਨੂੰ ਇਹ ਨੋਟਿਸ ਜਾਰੀ ਜਾਰੀ ਕਰਦੇ ਨੇ ਪੰਜਾਬ ਲੈਂਡ ਰੈਵਨਿਊ ਐਕਟ ਦੀ ਅਠਾਰਾਂ ਸੌ ਸਤਾਸੀ ਤਹਿਤ। ਸੋ ਉਹਦੇ 'ਚ ਜਿਹੜੇ ਨਿਯਮ ਨੇ ਉਹ ਜਿਹੜੇ ਹੈਗੇ ਹੈ land record Punjab land revenue act ਅਠਾਰਾਂ ਸੌ ਸਤਾਸੀ, ਉਹਦੀ ਧਾਰਾ ਇੱਕ ਸੌ ਗਿਆਰਾਂ ਤੋਂ ਲੈ ਕੇ ਇੱਕ ਸੌ ਬਾਈ ਤੱਕ ਜਿਹੜੀ ਇਹ ਮੁਕੰਮਲ ਹੁੰਦੀ ਹੈ, ਉਹਦੇ ਨਾਲ ਡਿਟੇਲ 'ਚ ਆਪਾਂ ਗੱਲ ਕਰਾਂਗੇ। ਸੋ ਜਿਹੜਾ ਲੈਂਡ ਰਿਕਾਰਡ ਮੈਨੂਅਲ ਦਾ ਪੈਰਾ ਅਠਾਰਾਂ ਜਿਹੜਾ ਹੈਗਾ ਚੈਪਟਰ ਹੈ, ਉਹਦੇ ਉਹਦੇ ਮਤਲਬ ਅਕੋਰਡਿੰਗ ਜਿਹੜੀ ਇਹ ਚੱਲਦੀ ਹੈ। ਔਰ ਜਿਹੜੇ ਮਾਨਯੋਗ ਤਹਿਸੀਲਦਾਰ ਸਾਹਿਬ ਹੈ ਉਹ ਅਠਾਰਾਂ ਜਿਹੜਾ ਲੈਂਡ ਰਿਕਾਰਡ ਮੈਨੂਅਲ ਦਾ ਪੈਰਾ ਅਠਾਰਾਂ ਪੁਆਇੰਟ ਦਸ ਉਹਦੇ ਤਹਿਤ ਮੌਕੇ ਤੇ ਜਾ ਕੇ ਵਿਜ਼ਿਟ ਵੀ ਕਰਦੇ ਆ। ਜਦੋਂ ਨਕਸ਼ਾ ਆੜਾ ਬਣਨਾ ਹੁੰਦਾ ਉਹ ਤੋਂ ਮੌਕੇ ਤੇ ਜਾ ਕੇ ਉਹ ਬਕਾਇਦਾ ਉੱਥੇ ਆਪਦਾ ਸਟਾਫ ਨੂੰ ਨਾਲ ਲਿਜਾ ਕੇ ਆਪ ਨਿੱਜੀ ਤੌਰ ਤੇ ਜਾ ਕੇ ਉਹਦਾ ਉਸ ਏਰੀਏ ਦਾ ਮੁਲਾਂਕਣ ਕਰਦੇ ਆ। ਔਰ ਕਿਹੜੇ-ਕਿਹੜੇ ਨਿਯਮ ਨੇ ਜਿਹੜੇ ਇਹ ਇਸ ਨਿਯਮਾਂ ਰਾਹੀਂ ਜਿਹੜੇ ਕਰਦੇ ਨੇ। ਔਰ ਇਹਦੇ ਤੇ ਜਿਹੜੇ ਹੈਗੇ ਆ, ਸਭ ਤੋਂ ਪਹਿਲਾਂ ਜਦੋਂ ਤੁਸੀਂ ਐਪਲੀਕੇਸ਼ਨ ਦੇ ਦਿੰਦੇ ਆ, ਔਰ ਕਿਹੜੇ-ਕਿਹੜੇ ਨਿਯਮ ਨੇ ਜਿਹੜੇ ਇਹਨਾਂ ਇਹਨਾਂ ਰਾਹੀਂ ਜਦੋਂ ਤੁਸੀਂ ਐਪਲੀਕੇਸ਼ਨ ਦਿੰਦੇ, ਐਪਲੀਕੇਸ਼ਨ ਦੇਣ ਤੋਂ ਬਾਅਦ ਉੱਥੇ ਧਿਰਾਂ ਨੂੰ ਇਹ ਮੌਕਾ ਦਿੱਤਾ ਜਾਂਦਾ, ਸਮਨਿੰਗ ਕੀਤੀ ਜਾਂਦੀ, ਸਾਰੀਆਂ ਧਿਰਾਂ ਨੂੰ ਨੋਟਿਸ ਜਾਂਦੇ, ਸੰਮਣ ਜਾਂਦੇ ਵੀ ਤੁਹਾਡੀ ਤਕਸੀਮ ਕਰ ਰਹੇ ਹਾਂ। ਕਿਸੇ ਬੰਦੇ ਨੂੰ ਉਸ ਤਕਸੀਮ ਤੇ ਕੋਈ ਇਤਰਾਜ਼ ਹੋਵੇ, ਕੋਈ ਆਪਦਾ ਦੇਣਾ ਹੋਵੇ, ਤਾਂ ਉਹਦੇ 'ਚ question of title question of title ਹੁੰਦਾ। ਕਿਸੇ ਧਿਰ ਨੂੰ ਇਹ ਲੱਗੇ ਕਿ ਮੇਰੀ ਮਾਲਕੀ ਵਿੱਚ ਘੱਟ ਵਿਖਾਈ ਗਈ ਹੈ ਤੇ ਇਹਦੀ ਵੀ ਮਾਲਕੀ ਮੇਰੀ ਪੂਰੀ ਹੋਣੀ ਚਾਹੀਦੀ ਹੈ, ਸੋ ਉਹ question of title, disposal of question of title ਕਹਿੰਦੇ ਅੰਗਰੇਜ਼ੀ 'ਚ ਉਹਨੂੰ, ਜਿਹਦੇ 'ਚ ਵੀ ਤੁਹਾਡੀ ਮਾਲਕੀ ਹੱਕ ਨੂੰ ਠੀਕ ਕਰਨ ਬਾਰੇ ਵੀ ਤੁਹਾਡਾ ਮਾਲਕੀ ਹੱਕ ਸਹੀ ਹੋਣਾ ਚਾਹੀਦਾ। ਜੇ ਮਾਲਕੀ ਹੱਕ ਸਹੀ ਹੋਵੇ ਤਾਂ ਉਸ ਤੋਂ ਅੱਗੇ ਜਿਹੜਾ ਤਰੀਕਾ ਤਕਸੀਮ, ਇਸ ਨਿਯਮਾਂ ਰਾਹੀਂ ਜਿਹੜਾ ਤਰੀਕਾ ਤਕਸੀਮ ਜਿਹੜਾ ਅਮਲ 'ਚ ਆਉਂਦਾ, ਜਦੋਂ ਉਹਦੀਆਂ ਪਹਿਲਾਂ ਤਰੀਕਾਂ ਪੈਂਦੀਆਂ ਪੰਜ ਚਾਰ, ਹਰ ਧਿਰ ਨੂੰ ਸੁਣਿਆ ਜਾਂਦਾ। ਤਰੀਕਾ ਤਕਸੀਮ ਨੂੰ ਮੋਡ ਆਫ ਪਾਰਟੀਸ਼ਨ ਕਹਿੰਦੇ ਆ, ਵੀ ਜਿਹੜਾ ਤਕਸੀਮ ਹੈ ਉਹ ਕਿਸ ਤਰੀਕੇ ਨਾਲ ਕੀਤੀ ਜਾਊਗੀ, ਵੀ ਦਰਖਤ, ਖਾਲ, ਬੰਨੇ, ਵੱਟ ਔਰ ਚੜ੍ਹਦੇ ਲਹਿੰਦੇ ਤੋਂ, ਵੱਡੇ ਭਰਾ ਤੋਂ ਛੋਟੇ ਨੂੰ, ਕੋਈ ਜ਼ਮੀਨ ਪਹੀ ਦੇ ਨਾਲ, ਸੜਕ ਦੇ ਨਾਲ ਲੱਗਦੀ ਹੈ, ਚੰਗੀ ਨੂੰ ਚੰਗੀ, ਮਾੜੀ ਨਾਲ ਮਾੜੀ ਜ਼ਮੀਨ ਜੋੜ ਕੇ ਵੀ ਉਹਦਾ ਤਰੀਕਾ ਤਕਸੀਮ ਲਿਖਿਆ ਜਾਂਦਾ। ਔਰ ਤਰੀਕੇ ਤਕਸੀਮ ਨੂੰ ਚੰਗੀ ਤਰ੍ਹਾਂ ਆਪਾਂ ਚੈੱਕ ਕਰਨਾ ਵੀ ਜੋ ਤਰੀਕਾ ਤਕਸੀਮ, ਮੋਡ ਆਫ ਪਾਰਟੀਸ਼ਨ ਜਿਹਨੂੰ ਕਹਿੰਦੇ ਆ, ਜਦੋਂ ਇੱਕ ਵਾਰੀ ਇਹ ਪਾਸ ਹੋ ਗਿਆ, ਇਹ ਬਹੁਤ ਇੰਪੋਰਟੈਂਟ ਜਿਹੜਾ ਮਰਹਲਾ ਹੈ, ਸ਼ੋਬਾ ਹੈ, ਜਦੋਂ ਇੱਕ ਵਾਰੀ ਪਾਸ ਹੋ ਗਿਆ, ਇਹ ਇਹਨੂੰ ਇਦੋਂ ਵਾਪਸ ਆਪਾਂ ਕੋਈ ਵੀ ਬੰਦਾ ਇਹਦੋਂ ਪਹਿਲਾਂ ਪਹਿਲਾਂ ਇਹਦੇ 'ਚ ਮਾਲਕ ਵੰਡ ਕਰਾਉਣ 'ਚ ਹਿੱਸੇਦਾਰ ਬਣ ਸਕਦਾ ਔਰ ਵੀ ਮੈਂ ਵੀ ਆਪਣੀ ਵੰਡ ਕਰਾਉਣੀ ਹੈ, ਪਰ ਜਦੋਂ ਤਰੀਕਾ ਤਕਸੀਮ ਇੱਕ ਵਾਰੀ ਪਾਸ ਹੋ ਗਿਆ ਤਾਂ ਕੋਈ ਵੀ ਵਿਅਕਤੀ ਹੋਰ ਇਸ ਕੇਸ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਕਿਹੜੇ-ਕਿਹੜੇ ਨਕਸ਼ੇ ਕਿਵੇਂ-ਕਿਵੇਂ ਬਣਾਏ ਜਾਂਦੇ ਹਨ, ਇਹਦੇ 'ਚ ਜਿਹੜੇ ਹੈਗੇ ਆ ਕਿਹੜੇ-ਕਿਹੜੇ ਨਕਸ਼ੇ, ਇਹ ਕਿਹੜੇ-ਕਿਹੜੇ ਨਕਸ਼ੇ ਨੇ ਜਿਹੜੇ ਕਿਵੇਂ ਬਣ ਬਣਦੇ ਹਨ। ਸੋ ਜਿਹੜਾ ਇਹਦੇ 'ਚ ਸਭ ਤੋਂ ਪਹਿਲਾਂ ਨਕਸ਼ਾ ਊੜਾ, ਜਦੋਂ ਮੋਡ ਆਫ ਪਾਰਟੀਸ਼ਨ ਤਰੀਕਾ ਤਕਸੀਮ ਪਾਸ ਹੋ ਜਾਂਦਾ ਤਾਂ ਮਾਨਯੋਗ ਜਿਹੜੀ ਕੋਰਟ ਹੈ, ਸਹਾਇਕ ਕਲੈਕਟਰ ਦਰਜਾ ਪਹਿਲਾ, ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਸਾਹਿਬ, ਉਹਨਾਂ ਵੱਲੋਂ ਇਹ ਜਿਹੜੀ ਸਮਨਿੰਗ ਕੀਤੀ ਜਾਂਦੀ ਹੈ ਕਿ ਨਕਸ਼ਾ ਜਿਹੜਾ ਊੜਾ ਬਣ ਕੇ ਜਿਹੜਾ ਪੇਸ਼ ਹੋਵੇ। ਸੋ ਪਟਵਾਰੀ ਹਲਕਾ ਨੂੰ ਰੁਕਾ ਜਾਂਦਾ ਤੇ ਉਹ ਮਤਲਬ ਨਕਸ਼ਾ ਊੜਾ ਜਿਹੜਾ ਹੁੰਦਾ ਉਹ ਕੁੱਲ ਧਿਰਾਂ ਦੇ ਅੱਡ ਅੱਡ ਵਿਖਾਇਆ ਜਾਂਦਾ ਵੀ ਇਸ ਬੰਦੇ ਦਾ ਇਸ ਖੇਵਟ ਦੇ ਵਿੱਚ ਇੰਨੇ ਰਕਬੇ ਦੇ ਵਿੱਚ ਮਤਲਬ ਉਹਦਾ ਐਨਵਾਂ ਹਿੱਸਾ ਹੈ। ਫਰਜ਼ ਕਰ ਲਓ ਵੀਹ ਕਨਾਲਾਂ ਜ਼ਮੀਨ ਹੈ, ਉਹਦਾ ਚੌਥਾ ਹਿੱਸਾ ਹੈ ਤੇ ਉਹਨੂੰ ਪੰਜ ਕਨਾਲਾਂ ਜ਼ਮੀਨ ਆਉਣੀ ਹੈ, ਉਹਨੂੰ ਮਾਲਕੀ 'ਚ ਕਿੰਨੀ ਜ਼ਮੀਨ ਆਉਂਦੀ ਹੈ, ਉਹਦਾ ਜਮ੍ਹਾਂਬੰਦੀ ਤੇ ਰਿਕਾਰਡ 'ਚ ਕਿੰਨਾ ਕਬਜ਼ਾ ਹੈ। ਫਰਜ਼ ਕਰ ਲਓ ਪੰਜ ਦੀ ਬਜਾਏ ਛੇ ਦਾ ਛੇ ਤੇ ਕਬਜ਼ਾ ਹੈ, ਉਹਦੀ ਗਰਦੌਰੀ ਛੇ ਦੀ ਹੈ, ਤਾਂ ਉਹ ਤੋਂ ਅਗਲਾ ਜਿਹੜਾ ਆਊਗਾ ਲਾਸਟ ਤੇ ਜਿਹੜੇ ਬਣਨੇ ਉਹ ਨਕਸ਼ੇ ਊੜੇ ਦੇ, ਉਹਦੇ 'ਚ ਵਾਧੂ ਰਕਬਾ ਜਿਹੜਾ ਉਹ ਕੱਢਿਆ ਜਾਵੇਗਾ। ਜਿਹੜਾ ਘੱਟ ਹੈ, ਜਿਹਨੂੰ ਜਿਸ ਵਿਅਕਤੀ ਕੋਲੇ ਘੱਟ ਆ ਉਸ ਖੇਵਟ ਦੇ ਵਿੱਚ, ਉਹਨੂੰ ਰਕਬਾ ਦਿੱਤਾ ਜਾਵੇਗਾ। ਸੋ ਵਾਧੂ ਰਕਬਾ ਜਿਹੜਾ ਕੱਢਿਆ ਜਾਵੇਗਾ ਤੇ ਜਿਹੜਾ ਘੱਟ ਰਕਬਾ ਉਹਨਾਂ ਦਾ ਬਿਲਕੁਲ ਜੋੜ ਜਿਹੜਾ ਊੜੇ ਨਕਸ਼ੇ ਦੇ ਥੱਲੇ ਉਹਦੇ ਇੱਕੋ ਜਿਹਾ ਆਏਗਾ। ਪਟਵਾਰੀ ਸਾਹਿਬ ਉੱਤੇ ਸਾਈਨ ਕਰਨਗੇ ਔਰ ਕਾਨੂੰਗੋ ਸਾਹਿਬਾਨ ਜਿਹੜਾ ਉਹਨੂੰ ਸਾਈਨ ਕਰਕੇ ਮਾਨਯੋਗ ਅਦਾਲਤ ਸਹਾਇਕ ਕਲੈਕਟਰ ਦਰਜਾ ਪਹਿਲਾ ਕੋਲੇ ਭੇਜਣਗੇ। ਸੋ ਇਹ ਨਕਸ਼ਾ ਜਿਹੜਾ ਊੜਾ ਬਣਨ ਤੋਂ ਬਾਅਦ ਉਹਦੇ ਤੇ ਇਤਰਾਜ਼ ਲਏ ਜਾਣਗੇ। ਨਕਸ਼ੇ ਊੜੇ ਤੇ ਮਾਨਯੋਗ ਅਦਾਲਤ ਵੱਲੋਂ ਇਤਰਾਜ਼ ਲਏ ਜਾਂਦੇ ਆ ਵੀ ਕਿਸੇ ਦਾ ਹਿੱਸਾ ਵੱਧ ਘੱਟ ਤਾਂ ਨਹੀਂ ਦਰਜ ਹੋਇਆ, ਕੀ ਨਿਕਲਣ ਵਾਲੀ ਜ਼ਮੀਨ ਸਹੀ ਨਿਕਲਦੀ ਹੈ। ਉਹ ਤੇ ਧਿਰਾਂ ਦੀ ਮਤਲਬ ਜਿਹੜੀ ਜਦੋਂ ਵੀ ਸਹਿਮਤੀ ਬਣ ਦਿੰਦੇ ਆ ਉਹ ਆਪਣੀ ਅਦਾਲਤ ਨੂੰ ਲਿਖ ਕੇ, ਜਾਂ ਕੋਈ ਧਿਰ ਨਹੀਂ ਪੇਸ਼ ਹੁੰਦੀ ਤਾਂ ਇੱਕ ਤਰਫਾ ਕਾਰਵਾਈ ਅਦਾਲਤ ਜਿਹੜੀ ਹੈ ਉਹ ਅਮਲ 'ਚ ਲਿਆ ਸਕਦੀ ਹੈ। ਇਸ ਸੰਬੰਧੀ ਜਿਹੜੇ ਇਸ ਦੇ ਫਾਇਦੇ ਕੀ ਹਨ, ਫਾਇਦੇ ਕੀ ਹੈ ਤਕਸੀਮ ਕਰਾਉਣ ਦੇ? ਕੋਈ ਵੀ ਖਾਤਾ ਸਾਂਝਾ ਜਮ੍ਹਾਂਬੰਦੀ ਦੇ ਵਿੱਚ ਜੇਕਰ ਉਹਦੀ ਤਕਸੀਮ ਅਲੱਗ ਹੋ ਜਾਏਗੀ, ਕੋਈ ਵੀ ਬੰਦਾ ਕਈ ਵਾਰੀ ਭੁਲੇਖੇ ਨਾਲ ਦੂਸਰੇ ਦੀ ਜਿਹੜਾ ਲੋਨ ਕਰ ਕਰਵਾਏ ਜਾਂਦੇ ਆ ਸਾਂਝੇ ਮੁਸ਼ਤਰਕਾ ਖਾਤੇ, ਜਿਹੜੇ ਮੁਸ਼ਤਰਕਾ ਖਾਤਿਆਂ ਦੇ ਵਿੱਚ ਲੋਨ ਕਰਾਏ ਜਾਂਦੇ ਆ, ਜਾਂ ਗਰਦੌਰੀ ਉਲਟ ਪੁਲਟ ਹੁੰਦੀ, ਬੰਦੇ ਦੀ ਮਾਲਕੀ ਦਸ ਕਨਾਲਾਂ ਹੁੰਦੀ ਹੈ, ਗਰਦੌਰੀ ਉਹਦੇ ਨਾਲ ਚਾਰ ਕਨਾਲਾਂ ਹੁੰਦੀ ਹੈ। ਸੋ ਕੱਲ੍ਹ ਨੂੰ ਕੋਈ ਮੁਆਵਜ਼ਾ ਮਿਲਣਾ ਜਾਂ ਕਿਸੇ ਤਰ੍ਹਾਂ ਦਾ ਕੋਈ ਉਹਨੂੰ ਜ਼ਮੀਨ ਐਕਵਾਇਰ ਹੁੰਦੀ ਹੈ ਜਾਂ ਕੋਈ ਬੈਨੀਫਿਟ ਮਿਲਣਾ, ਸੋ ਉਹਦੀ ਗਰਦੌਰੀ ਜਿਹੜੀ ਘੱਟ ਹੁੰਦੀ ਹੈ, ਕੋਈ ਲੋਨ ਕਰਾਉਣਾ, ਸੋ ਉਹਦੇ ਵਾਸਤੇ ਉੱਥੇ ਉਹਨੂੰ ਕਨਫਿਊਜ਼ਨ ਰਹਿੰਦੀ ਹੈ ਸਾਂਝੇ ਖਾਤਿਆਂ ਦੇ ਵਿੱਚ। ਕੋਈ ਉਹਦੇ 'ਚ ਮਤਲਬ ਹੋਰ ਕਈ ਤਰ੍ਹਾਂ ਦੇ ਜਿਹੜੇ ਵਿੱਚ ਉਹਦੇ 'ਚ ਖਦਸ਼ੇ ਰਹਿੰਦੇ ਆ ਵੀ ਸਾਂਝੇ ਖਾਤਿਆਂ ਸਮਝਣ 'ਚ, ਕੋਈ ਉੱਥੇ ਲਿਖਤ ਕਰਨ 'ਚ ਕਈ ਵਾਰੀ ਸਾਂਝੇ ਖਾਤਿਆਂ 'ਚ ਉਹਦੇ 'ਚ ਐਂਟਰੀ ਗਲਤ ਹੋ ਜਾਂਦੀ ਹੈ। ਸੋ ਇਹ ਜਿਹੜੇ ਫਾਇਦੇ ਸਭ ਤੋਂ ਵੱਧ ਹੈ, ਕਿਉਂਕਿ ਤਕਸੀਮ ਕਰਨਾ ਮਾਲਕ ਕੱਲਾ ਖਾਨਾ ਮਾਲਕੀ 'ਚ ਆ ਜਾਂਦਾ ਔਰ ਖੁਦ ਕਾਸ਼ਤ ਆਉਂਦਾ, ਉਹਦੇ ਕੱਲੇ ਨੰਬਰ ਆਉਂਦੇ ਛਾਂਟ ਕੇ, ਨਾਲ ਉਹਦਾ ਪੂਰਾ ਰਕਬਾ ਆਉਂਦਾ ਤੇ ਪੂਰਾ ਉਹਦਾ ਜੋੜ ਲੱਗਦਾ। ਸੋ ਤਕਸੀਮ ਦਾ ਇਹ ਬਹੁਤ ਵੱਡਾ ਫਾਇਦਾ ਹੈ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਜਿਹੜੀ ਕੋਈ ਉਲਝਣ ਪੈਦਾ ਨਹੀਂ ਹੁੰਦੀ। ਔਰ ਤੁਹਾਡਾ ਜਿਹੜਾ ਵੱਖਰਾ ਹੈਗਾ, ਜੇ ਲੋਨ ਵੀ ਕਰਾਇਆ ਤਾਂ ਲੋਨ 'ਚ ਵੀ ਇੱਕ ਪ੍ਰੋਵੀਜ਼ਨ ਹੈ ਪੰਜਾਬ ਸਰਕਾਰ ਦੀ ਚਿੱਠੀ ਦੀ, ਜੇਕਰ ਤੁਹਾਡੇ ਖਾਤਿਆਂ ਤੇ ਲੋਨ ਵੀ ਹੈ ਜਿਹਦੀ ਤੁਸੀਂ ਤਕਸੀਮ ਕਰਾਉਣਾ ਚਾਹੁੰਦੇ ਆ, ਤਾਂ ਮਾਨਯੋਗ ਸਹਾਇਕ ਕਲੈਕਟਰ ਦਰਜਾ ਪਹਿਲਾ ਬੈਂਕ ਦੇ ਮੈਨੇਜਰ ਸਾਹਿਬ ਨੂੰ ਇੱਕ ਚਿੱਠੀ ਕੱਢਦਾ ਵੀ ਤੁਹਾਨੂੰ ਜਿਹੜੇ ਅਸੀਂ ਨਵੀਂ ਤਕਸੀਮ ਦੇ ਵਿੱਚ ਬੰਦੇ ਨੂੰ ਨੰਬਰ ਦੇਵਾਂਗੇ, ਕੀ ਤੁਸੀਂ ਉਹ ਨੰਬਰ ਦੇਣ 'ਚ ਤੁਹਾਡਾ ਬੈਂਕ ਇਸ ਗੱਲ ਨਾਲ ਸਹਿਮਤ ਹੈ? ਜੇਕਰ ਮੈਨੇਜਰ ਸਾਹਿਬ ਨੇ ਸਹਿਮਤੀ ਪੱਤਰ ਦੇਤਾ ਤਾਂ ਮਾਨਯੋਗ ਤਹਿਸੀਲਦਾਰ ਸਾਹਿਬ ਉਸ ਰਕਬੇ ਦੀ ਵੰਡ ਕਰਕੇ ਜਿਹੜਾ ਉਹ ਮਤਲਬ ਲੋਨ ਹੈ, ਲੋਨ ਵਾਲੇ ਉਸ ਮਤਲਬ ਖਾਤੇ ਦੇ ਨੰਬਰ ਜਿਹੜੇ ਹੈ ਉਹ ਉਹ ਬਦਲ ਕੇ ਨਵੀਂ ਤਕਸੀਮ ਵਾਲੇ ਨੰਬਰ ਜਿਹੜੇ ਬੈਂਕ ਨੂੰ ਪੈ ਜਾਣੇ ਆ ਤੇ ਦੂਜੇ ਨੰਬਰ ਛੁੱਟ ਜਾਣੇ, ਉਹ ਦੂਸਰੇ ਬੰਦਿਆਂ ਨੂੰ ਪੈ ਜਾਣੇ। ਸੋ ਇਹ ਇਹਦੇ ਫਾਇਦੇ ਹੈ। ਹੁਣ ਆਪਾਂ ਨਕਸ਼ਾ ਊੜਾ ਨਕਸ਼ਾ ਊੜਾ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਊੜਾ ਬਹੁਤ ਮਹੱਤਵਪੂਰਨ ਤੇ ਮੁੱਢਲਾ ਇਹਦਾ ਹੈਗਾ ਨਕਸ਼ਾ ਜਿਹੜਾ ਜਿਹਦੇ ਵਿੱਚ ਮਾਲਕੀ ਤੇ ਉਹਦੇ ਹਿੱਸੇ ਵਿਖਾਏ ਗਏ ਹੈ। ਸੋ ਊੜੇ ਨਕਸ਼ੇ ਨੂੰ ਪੂਰੇ ਧਿਆਨ ਨਾਲ ਵੇਖਣਾ, ਜਿੰਨਾ ਰਕਬਾ ਇਹਦੇ ਵਿੱਚ ਪਾਸ ਹੋ ਗਿਆ, ਜਦੋਂ ਇਹ ਊੜਾ ਨਕਸ਼ਾ ਇਤਰਾਜ਼ ਲੱਗ ਕੇ ਪਾਸ ਹੋ ਜਾਂਦਾ, ਉੱਤੇ ਮਾਨਯੋਗ ਸਹਾਇਕ ਕਲੈਕਟਰ ਦਰਜਾ ਪਹਿਲਾਂ ਇੱਥੇ ਸਾਈਨ ਹੋ ਜਾਂਦੇ ਆ, ਤਾਂ ਇਹ ਪੂਰਨ ਰੂਪ 'ਚ ਮੁਕੰਮਲ ਹੋ ਜਾਂਦਾ। ਔਰ ਇਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ ਉਹ ਨਕਸ਼ਾ ਆੜਾ। ਆੜਾ ਨਕਸ਼ਾ ਜਿਹੜਾ ਬਹੁਤ ਮਹੱਤਵਪੂਰਨ ਹੈ, ਜਿਹਦੇ ਵਿੱਚ ਨਵੇਂ ਮਾਲਕ ਜਿਹੜੇ ਵਿਖਾਏ ਜਾਂਦੇ ਆ ਵੀ ਨਵੇਂ ਮਾਲਕ ਨੂੰ ਰਕਬਾ ਦਿੱਤਾ ਜਾਂਦਾ, ਕਿੰਨਾ ਰਕਬਾ ਉਹਨੂੰ ਦਿੱਤਾ, ਕਿਹੜੇ ਕਿਹੜੇ ਨੰਬਰ ਖਸਰੇ ਦਿੱਤੇ ਗਏ ਆ, ਖੁਦ ਕਾਸ਼ਤ ਵਿਖਾਇਆ ਗਿਆ ਉਹਨੂੰ, ਮਾਲਕੀ ਖਾਨੇ 'ਚ ਵਿਖਾਇਆ ਗਿਆ। ਸੋ ਉਹਦੇ ਨਾਲ ਜਿਹੜੀ ਗਵਰਨਮੈਂਟ ਨੇ ਹੁਣ ਨਵੇਂ ਨਿਯਮਾਂ 'ਚ ਦੋ ਸੌ ਸੱਤਰ ਦਿਨ ਜਾਂਦੀ ਨੌਂ ਮਹੀਨੇ ਦਾ ਸਮਾਂ ਦਿੱਤਾ ਹੈ ਵੀ ਤਕਸੀਮ ਨੂੰ ਜਲਦੀ ਨਿਬੇੜਨ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਬਹੁਤ ਉੱਦਮ ਕੀਤਾ ਗਿਆ ਵੀ ਨੌਂ ਮਹੀਨਿਆਂ ਦੇ ਵਿੱਚ ਇਹਨੂੰ ਫਾਈਨਲ ਕਰਨਾ। ਸੋ ਜਿਹੜਾ ਆੜਾ ਨਕਸ਼ਾ ਇਹ ਮਾਨਯੋਗ ਜਿਹੜਾ ਸਹਾਇਕ ਕਲੈਕਟਰ ਦਰਜਾ ਪਹਿਲਾ ਉਹ ਲੈਂਡ ਰਿਕਾਰਡ ਮੈਨੂਅਲ ਦੇ ਪਹਿਰਾ ਅਠਾਰਾਂ ਪੁਆਇੰਟ ਦਸ ਤਹਿਤ ਮੌਕੇ ਤੇ ਜਾ ਕੇ ਮੌਕਾ ਹੀ ਵੇਖਦਾ ਔਰ ਵੀ ਕਿਤੇ ਕੋਈ ਬੋਰ, ਖਾਲ, ਕੋਈ ਘਰ ਕਿਸੇ ਦਾ ਵਿੱਚ ਤਾਂ ਨਹੀਂ ਆਉਂਦਾ, ਔਰ ਉਹ ਮੌਕਾ ਵੇਖ ਕੇ ਉੱਥੇ ਧਿਰਾਂ ਮਾਨਯੋਗ ਅਫਸਰ ਸਾਹਿਬਾਨ ਦੇ, ਰੈਵਨਿਊ ਅਫਸਰ ਦੇ ਧਿਆਨ 'ਚ ਲਿਆ ਸਕਦੇ ਆ। ਸੋ ਨਕਸ਼ਾ ਜਿਹੜਾ ਆੜਾ ਹੈ, ਹੁਣ ਜਿਹੜਾ ਇੱਕ ਨਕਸ਼ਾ ਤੀਸਰਾ ਹੁੰਦਾ ਈੜੀ, ਈੜੀ ਨਕਸ਼ਾ ਜਿਹੜਾ ਹੁਣ ਗਵਰਨਮੈਂਟ ਵੱਲੋਂ ਜਿਹੜਾ ਇਹ ਬੰਦ ਕਰ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ ਜਿਹੜਾ ਕੀ ਹੁੰਦਾ ਸੀ ਇਹਦਾ ਇਹਨਾਂ ਨੂੰ ਕੀ ਫਰਕ ਹੈ, ਊੜੇ ਤੇ ਆੜੇ ਨਾਲੋਂ ਕੀ ਫਰਕ ਹੈ। ਈੜੀ ਨਕਸ਼ੇ ਦੇ ਵਿੱਚ ਊੜੇ ਨਕਸ਼ੇ ਦੇ ਵਿੱਚ ਕੱਲੀ ਜਮ੍ਹਾਂਬੰਦੀ ਵਾਲਾ ਅੰਦਰਾਜ ਹੁੰਦਾ ਔਰ ਉਹ ਜਮ੍ਹਾਂਬੰਦੀ ਦੇ ਅੰਦਰਾਜ ਤੋਂ ਬਿਨਾਂ ਉਹਦੇ 'ਚ ਨਵਾਂ ਕੋਈ ਅੰਦਰਾਜ ਨਹੀਂ ਹੁੰਦਾ। ਆੜੇ ਨਕਸ਼ੇ ਦੇ ਵਿੱਚ ਕੱਲਾ ਨਵਾਂ ਅੰਦਰਾਜ ਹੁੰਦਾ ਜਿਹੜਾ ਨਵੀਂ ਵੰਡ 'ਚ ਦਿੱਤਾ ਗਿਆ ਹੁੰਦਾ। ਈੜੀ ਨਕਸ਼ੇ ਦੇ ਵਿੱਚ ਸਾਬਕਾ ਅੰਦਰਾਜ ਵੀ ਹੁੰਦਾ ਜਮ੍ਹਾਂਬੰਦੀ ਵਾਲਾ ਅੱਧੇ ਨਕਸ਼ੇ ਦੇ ਵਿੱਚ, ਅੱਧੇ ਨਕਸ਼ੇ ਦੇ ਵਿੱਚ ਨਵੀਂ ਵੰਡ ਹੁੰਦੀ ਹੈ। ਇੱਕੋ ਨਕਸ਼ੇ ਤੇ ਦੋਨੇ ਚੀਜ਼ਾਂ ਪੂਰੀ ਡਿਟੇਲ ਨਾਲ ਵਿਖਾਈਆਂ ਹੁੰਦੀਆਂ ਤਾਂ ਜੋ ਅਫਸਰ ਸਾਹਿਬਾਨ ਨੂੰ ਪਤਾ ਲੱਗ ਸਕੇ ਵੀ ਪੁਰਾਣਾ ਰਕਬਾ ਕਿੰਨਾ ਸੀ, ਕਿੰਨੀ ਕੁੱਲ ਖੇਵਟ ਸੀ। ਨਵੀਂ ਵੰਡ ਕੇ ਜਿਹੜਾ ਮਾਲਕ ਦਾ ਔਰ ਸਾਂਝੇ ਮਾਲਕਾਂ ਦਾ ਟੱਕ ਨੰਬਰ ਇੱਕ ਵਿਖਾਇਆ ਜਾਂਦਾ ਜਿਹੜਾ ਜਿਸ ਬੰਦੇ ਨੇ ਵੰਡ ਕਰਾਈ ਹੈ। ਨੰਬਰ ਦੋ, ਜਿਹੜੇ ਸਾਂਝੇ ਮਾਲਕ ਰਹਿ ਗਏ, ਫਰਜ਼ ਕਰੋ ਦਸਾਂ ਚੋਂ ਦੋ ਮਾਲਕਾਂ ਨੇ ਕਰਾ ਲਈ, ਦੋ ਮਾਲਕਾਂ ਦਾ ਰਕਬਾ ਉੱਤੇ ਵਿਖਾਉਣਾ ਟੱਕ ਨੰਬਰ ਇੱਕ 'ਚ, ਥੱਲੇ ਅੱਠ ਬੰਦਿਆਂ ਦਾ ਸਾਂਝਾ, ਔਰ ਤਿੰਨ ਨੰਬਰ ਤੇ ਜਿਹੜਾ ਬਣਨਾ ਟੱਕ ਉਹ ਖਾਲ ਤੇ ਪਹੀ ਦਾ ਬਣਨਾ। ਔਰ ਖਾਲ ਤੇ ਪਹੀ ਲੱਗਣ ਤੋਂ ਬਿਨਾਂ ਤਕਸੀਮ ਜੇ ਹੋ ਜਾਵੇ ਔਰ ਧਿਰਾਂ ਦੀ ਸਹਿਮਤੀ ਕਈ ਵਾਰੀ ਨਹੀਂ ਹੁੰਦੀ, ਪਰ ਜੇ ਇਹਨਾਂ ਤੋਂ ਬਿਨਾਂ ਹੋਵੇ ਤਾਂ ਕੋਈ ਵੀ ਧਿਰ ਬਾਅਦ ਦੇ ਵਿੱਚ ਕਿਸੇ ਅਦਾਲਤ ਜਾ ਸਕਦੀ ਹੈ ਵੀ ਸਾਨੂੰ ਖਾਲ ਜਾਂ ਪਹੀ ਨਹੀਂ ਲੱਗਿਆ, ਤਾਂ ਤਕਸੀਮ ਟੁੱਟ ਸਕਦੀ ਹੈ। ਸੋ ਇਹ ਗੱਲ ਦਾ ਪੂਰਾ ਧਿਆਨ ਰੱਖਣਾ, ਹਰ ਟੱਕ ਨੂੰ ਖਾਲ ਲੱਗਣਾ, ਪਹੀ ਲੱਗਣੀ ਜਾਂ ਕੋਈ ਪਹਿਲਾਂ ਲੱਗੀ ਹੋਵੇ ਜਿਹੜੀ ਮੁਰੱਬੇਬੰਦੀ 'ਚ ਲੱਗੀ ਹੁੰਦੀ ਹੈ ਤਾਂ ਵੀ, ਔਰ ਵੀ ਉਸ ਬੰਦੇ ਨੂੰ ਉਸ ਟੱਕ ਨੂੰ ਰਸਤਾ ਜ਼ਰੂਰ ਚਾਹੀਦਾ, ਇਹ ਬਹੁਤ ਮਹੱਤਵਪੂਰਨ ਹੈ। ਔਰ ਈੜੀ ਨਕਸ਼ਾ ਜਿਹੜਾ ਇਹ ਗੌਰਮੈਂਟ ਵੱਲੋਂ ਬੰਦ ਕਰਨ ਵਾਸਤੇ ਦਾ ਜਿਹੜਾ ਉਹ ਆਦੇਸ਼ ਆਏ ਪਿੱਛੇ ਜੇ, ਔਰ ਹੁਣ ਕੱਲਾ ਆੜਾ ਨਕਸ਼ਾ ਤੱਕ ਜਿਹੜਾ ਰਹਿ ਗਿਆ। ਹੁਣ ਆੜੇ ਨਕਸ਼ੇ ਦੇ ਵਿੱਚ ਉਹਨਾਂ ਨੇ ਕੀ ਕਰਤਾ ਵੀ ਸਾਬਕਾ ਅੰਦਰਾਜ ਵੀ ਅੱਧਾ ਵਿਖਾ ਦਿਓ ਪਹਿਲਾਂ ਜੇ ਜੋ ਜਮ੍ਹਾਂਬੰਦੀ ਦੇ ਵਿੱਚ ਹੈ, ਤੇ ਨਵਾਂ ਅੰਦਰਾਜ ਜਿਹੜਾ ਵੀ ਵਿਖਾ ਦਿਓ, ਕਿਉਂਕਿ ਆੜਾ ਨਕਸ਼ੇ 'ਚ ਜਿਹੜੀ ਫੀਲਡ ਬੁੱਕ ਬਣਦੀ ਹੈ, ਜਿਹੜਾ ਨਕਸ਼ਾ ਬਣਦਾ ਇਹ ਤੁਹਾਨੂੰ ਅਸੀਂ ਦਿਖਾਵਾਂਗੇ ਨਾਲ ਨਾਲ ਇਹਦੇ ਵਿੱਚ ਵੀਡੀਓ ਦੇ ਵਿੱਚ ਵੀ ਆੜਾ ਨਕਸ਼ੇ ਦੇ ਵਿੱਚ ਕੀ ਕੀ ਬਣਦਾ। ਉਹਦੇ 'ਚ ਜਿਹੜਾ ਨਕਸ਼ਾ ਬਣਦਾ ਮੌਕੇ ਤੇ ਜਿਸ ਤਰ੍ਹਾਂ ਉਹਦਾ ਮਤਲਬ ਨੰਬਰ ਖਸਰੇ ਹੁੰਦੇ ਆ, ਉਹਦੇ ਕੱਟ ਕੇ ਨੰਬਰ ਖਸਰੇ ਇਸ ਤਰ੍ਹਾਂ ਬਣ ਕੇ ਇਹ ਨਕਸ਼ਾ ਆ ਆੜੇ ਦਾ ਪਹਿਲਾ, ਔਰ ਇੱਕ ਮਾਲਕੀ ਸੰਬੰਧੀ ਹੁੰਦਾ ਜਿੱਥੇ ਉਹਦੇ ਵੇਰਵੇ ਲਿਖੇ ਹੁੰਦੇ ਮਾਲਕੀ ਦੇ, ਠੀਕ ਹੈ, ਮਾਲਕੀ ਦੇ ਵੇਰਵੇ। ਤੀਜੀ ਉਹਦੀ field book, field book field book ਹੁੰਦੀ ਜਿੱਥੇ ਚੜ੍ਹਦਾ ਲਹਿੰਦਾ ਦੱਖਣ ਪਹਾੜ, ਵੀ ਕਿਸ ਬੰਦੇ ਨੂੰ ਕਿਸ ਨੰਬਰ ਚੋਂ ਕੱਟ ਕੇ ਕਿੱਧਰੋਂ, ਤੇ ਉਹ ਤੇ ਲਾਲ ਰੰਗ ਨਾਲ ਜਿਹੜੀ ਉਹ ਲਕੀਰ ਮਾਰੀ ਜਾਂਦੀ ਹੈ, ਉਹਦਾ ਜਿਹੜਾ ਤਤਿੰਮਾ ਅੱਡ ਕੱਟ ਕੇ ਉਸ ਬੰਦੇ ਦਾ ਟੱਕ ਬਣਾਇਆ ਜਾਂਦਾ, ਉਹਦੇ ਵਿੱਚ ਅਲੱਗ ਰੰਗ ਭਰੇ ਜਾਂਦੇ ਆ, ਉਹਦੇ 'ਚ ਇੱਕ ਨਕਸ਼ਾ ਨਾਲ ਲੱਗਦਾ ਜਿਹੜਾ ਅਲਾਮਾਤ, ਜਦੋਂ ਨਕਸ਼ਾ ਅਲਾਮਾਤ ਲੱਗਦਾ ਇਹ ਵਿਖਾਵਾਂਗੇ ਇਹਦੇ ਵਿੱਚ ਅਸੀਂ ਤੁਹਾਨੂੰ, ਉਹ ਉਹਦੇ ਵਿੱਚ ਰੰਗ ਭਰੇ ਜਾਂਦੇ ਆ ਵੀ ਨੰਬਰ ਇੱਕ ਜਿਹੜਾ ਵੀਰ ਸਿੰਘ ਆਦਿ ਮਾਲਕ ਪੀਲਾ ਰੰਗ, ਜੋ ਮੁਸ਼ਤਰਕਾ ਖਾਤੇ ਦੇ ਜਿਹੜੇ ਮਾਲਕ ਗੁਰਮੀਤ ਸਿੰਘ ਆਦਿ ਉਹਨਾਂ ਦਾ ਹਰਾ ਰੰਗ, ਖਾਲ ਦਾ ਰੰਗ ਜਿਹੜਾ ਨੀਲਾ ਰੰਗ, ਪਹੀ ਦਾ ਰੰਗ ਲਾਲ। ਸੋ ਇਸ ਤਰ੍ਹਾਂ ਅਲੱਗ-ਅਲੱਗ ਜਿੰਨੇ ਮਾਲਕ ਹੋਣਗੇ ਉਹਨਾਂ ਨੂੰ ਵੱਖਰੇ ਵੱਖਰੇ ਰੰਗਾਂ ਨਾਲ ਦਰਸਾਇਆ ਜਾਂਦਾ, ਤਾਂ ਜੋ ਮਾਨਯੋਗ ਅਫਸਰ ਨੂੰ ਅਦਾਲਤ 'ਚ ਬੈਠਿਆਂ ਹੀ ਤੇ ਮੌਕੇ ਤੇ ਵੇਖਣ ਸਮੇਂ ਜਿਹੜੀ ਉਹ ਗੱਲ ਦਾ ਸਮਝ ਲੱਗ ਸਕੇ ਤੇ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਵੀ ਸਮਝ ਲੱਗ ਸਕੇ ਕਿ ਸਾਨੂੰ ਕਿਹੜਾ ਰਕਬਾ ਦਿੱਤਾ ਗਿਆ। ਸੋ ਜਿਹੜੀ ਫੀਲਡ ਬੁੱਕ ਹੈ ਇਹ ਦੱਸਦੀ ਹੈ ਕਿ ਕਿਹੜੇ ਨੰਬਰ ਦੇ ਕਿੰਨੇ ਟੋਟੇ ਕੀਤੇ ਗਏ ਆ, ਕੀ ਵਾਕਈ ਉਸ ਨੰਬਰ ਨੂੰ ਉੱਥੇ ਵਿਖਾਇਆ ਗਿਆ ਉਹਨਾਂ ਨੰਬਰ। ਸੋ ਇਹ ਤਿੰਨੇ ਚੀਜ਼ਾਂ ਜਿਹੜੀਆਂ ਇਹਦੇ ਜਿਹੜੇ ਹੈਗੇ ਈੜੀ ਈੜੀ ਤੱਕ ਜਿਹੜਾ ਇਹ ਜਿਹੜਾ ਹੁਣ ਬੰਦ ਹੋ ਚੁੱਕਿਆ। ਸੋ ਊੜਾ ਤੇ ਆੜਾ ਅੱਜ ਦੀ ਜਿਹੜੀ ਸਥਿਤੀ ਦੇ ਵਿੱਚ ਊੜਾ ਤੇ ਆੜਾ ਹੀ ਗੌਰਮੈਂਟ ਨੇ ਦੋ ਰਹਿਣ ਤੇ ਇਹ, ਕਿਉਂਕਿ ਆੜੇ ਦੇ ਵਿੱਚ ਹੀ ਉਹ ਈੜੀ ਵਾਲੇ ਨੂੰ ਮੁਕੰਮਲ ਕਰਤਾ, ਵਾਧੂ ਦਾ ਜਿਹੜਾ ਭਾਰ ਹੈ ਮਹਿਕਮੇ ਤੋਂ ਵੀ ਘਟਾਇਆ, ਮਹਿਕਮੇ ਨੂੰ ਸੌਖਾ ਹੈ ਔਰ ਲੋਕਾਂ ਦੇ ਕੰਮ ਜਿਹੜੇ ਤਕਸੀਮਾਂ ਦੇ ਕੇਸ ਹੈ ਇਹ ਜਲਦੀ ਨਿਪਟਾਰਾ ਹੋਣਗੇ। ਸੋ ਇਸ ਤੋਂ ਅੱਗੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਸਨ ਤਕਸੀਮ। ਸਨ ਤਕਸੀਮ ਕੀ ਹੈ? ਸਨ ਤਕਸੀਮ ਜਿਹੜੀ ਹੈ ਜਦੋਂ ਨਕਸ਼ਾ ਆੜਾ ਵੀ ਪਾਸ ਹੋ ਜਾਂਦਾ ਤੇ ਉਹਦੇ ਤੇ ਬਕਾਇਦਾ ਆਰਡਰ ਹੁੰਦੇ ਆ ਕਿ ਪ੍ਰਵਾਨ ਕੀਤਾ ਜਾਂਦਾ ਹੈ ਔਰ ਉਹ ਤੇ ਸਹਾਇਕ ਕਲੈਕਟਰ ਦਰਜਾ ਪਹਿਲਾਂ ਸਾਈਨ ਕਰਦੇ ਆ। ਸੋ ਪਾਸ ਹੋਣ ਤੋਂ ਬਾਅਦ ਉਹਦਾ ਤੀਹ ਦਿਨ ਦਾ ਸਮਾਂ ਹੁੰਦਾ, ਕਿਸੇ ਧਿਰ ਨੇ ਅਪੀਲ ਕਰਨੀ ਹੈ ਤੀਹ ਦਿਨ ਦੇ ਸਮੇਂ ਦੇ ਵਿੱਚ ਕਰ ਸਕਦਾ, ਜੇਕਰ ਨਹੀਂ ਕਰਦਾ ਤਾਂ ਉਸ ਤੋਂ ਬਾਅਦ ਜਿਹੜੀ ਸਨ ਤਕਸੀਮ ਜਿਹੜੀ ਹੈ ਉਹ ਜਾਰੀ ਕੀਤੀ ਜਾਂਦੀ ਹੈ। ਉਹਦੇ ਕੁਝ ਅਸ਼ਟਾਮ ਹੁੰਦੇ ਆ ਚਾਰ ਪੰਜ ਸੌ ਰੁਪਏ ਦੇ ਲੱਗਦੇ, ਜਿਹੜੇ ਉਹ ਅਸ਼ਟਾਮ ਲਾ ਕੇ ਧਿਰ ਨੂੰ ਸਨ ਤਕਸੀਮ ਜਿਹੜੀ ਉਹਦੇ ਤੇ ਨੰਬਰ ਖਸਰੇ ਛਾਪੇ ਹੁੰਦੇ ਆ, ਕਿਹੜੀ ਧਿਰ ਵੱਲੋਂ ਕੇਸ ਕੀਤਾ ਗਿਆ, ਵਿਰੋਧੀ ਧਿਰਾਂ ਕਿਹੜੀਆਂ, ਉਹਦੇ ਤੇ ਪੂਰੀਆਂ ਛਾਪ ਕੇ ਸਾਰੇ ਨੰਬਰ ਖਸਰੇ ਤੇ ਜੋ ਨਕਸ਼ਾ ਮਤਲਬ ਹੁੰਦਾ ਉਹ ਸਾਰਾ ਉੱਤੇ ਪ੍ਰਿੰਟ ਕਰਕੇ ਟਾਈਪ ਕਰਕੇ ਉਹ ਬਕਾਇਦਾ ਜਿਹੜੀ ਹੈ ਸਾਇਲ ਨੂੰ ਦਿੱਤੀ ਜਾਂਦੀ ਹੈ ਔਰ ਇਹਨੂੰ ਸਨ ਤਕਸੀਮ ਕਿਹਾ ਜਾਂਦਾ। ਸੋ ਇਸ ਤੋਂ ਅੱਗੇ ਜਿਹੜੀ ਕਾਰਵਾਈ ਦਖਲ, ਦਖਲ ਦੀ ਕਾਰਵਾਈ ਜਾਂ ਵਾਰੰਟ ਕਬਜ਼ਾ, ਇਹ ਕੀ ਹੁੰਦਾ? ਆਪਾਂ ਨੂੰ ਆਪਾਂ ਆਮ ਸੁਣਦੇ ਹਾਂ ਦਖਲ ਦੀ ਕਾਰਵਾਈ ਤੇ ਵਾਰੰਟ ਕਬਜ਼ਾ। ਸੋ ਦਖਲ ਦੀ ਕਾਰਵਾਈ, ਵਾਰੰਟ ਕਬਜ਼ਾ, ਜਦੋਂ ਸਨ ਤਕਸੀਮ ਜਾਰੀ ਹੋ ਜਾਂਦੀ ਹੈ ਤਾਂ ਧਿਰ ਜਿਹੜੀ ਹੈ ਮਤਲਬ ਆਪਦੀ ਦਰਖਾਸਤ ਉੱਥੇ ਮਾਨਯੋਗ ਤਹਿਸੀਲਦਾਰ ਸਾਹਿਬ ਕੋਲੇ ਨਾਲ ਉਹਨਾਂ ਦੇ ਵਕੀਲ ਸਾਹਿਬ ਜਿਹੜੇ ਹੈ ਉਹ ਲਾਉਂਦੇ ਨੇ ਕਿ ਸਾਨੂੰ ਇਹਦੀ ਨਾਲ ਜਿਹੜੀ ਹੈਗੀ ਕਬਜ਼ਾ ਕਾਰਵਾਈ ਦਾ ਜਿਹੜਾ ਆਰਡਰ ਜਾਰੀ ਕੀਤਾ ਜਾਵੇ, ਤੇ ਉਹ ਸਹਾਇਕ ਕਲੈਕਟਰ ਦਰਜਾ ਮਾਨਯੋਗ ਅਦਾਲਤ ਵੱਲੋਂ ਪਹਿਲਾਂ ਜਿਹੜਾ ਉਹ ਵਾਰੰਟ ਕਬਜ਼ਾ ਦੀ ਜਿਹੜੀ ਹੈ ਹੁਕਮ ਜਾਰੀ ਕੀਤੇ ਜਾਂਦੇ ਆ। ਸੋ ਇਹ ਹੁਕਮ ਜਦੋਂ ਜਾਰੀ ਹੋਣ ਤੋਂ ਬਾਅਦ ਕਾਨੂੰਗੋ ਸਾਹਿਬਾਨ ਬਤੌਰ ਸਹਾਇਕ ਕਲੈਕਟਰ ਦਰਜਾ ਪਹਿਲਾ ਸੀ ਆਰ ਓ ਦੇ ਤੌਰ ਤੇ ਉੱਥੇ ਜਾ ਕੇ ਜਿਹੜੀ ਵਾਰੰਟ ਕਬਜ਼ਾ ਦੀ ਕਾਰਵਾਈ ਕਰਦਾ, ਧਿਰਾਂ ਦੀ ਹਾਜ਼ਰੀ ਲਾਉਂਦਾ, ਔਰ ਉੱਥੇ ਜਿੱਥੇ ਵੀ ਬੰਦੇ ਦਾ ਮੇਜਰ ਪੋਰਸ਼ਨ ਹੁੰਦਾ, ਜਿੱਥੇ ਬੰਦੇ ਦਾ ਕਬਜ਼ਾ ਹੁੰਦਾ, ਉਸ ਥਾਂ ਦੇ ਉੱਪਰ ਬੰਦੇ ਨੂੰ ਉੱਥੇ ਮੌਕੇ ਤੇ ਕਬਜ਼ਾ ਦਵਾਉਂਦੇ। ਜੇਕਰ ਉਹ ਘੱਟ ਹੁੰਦਾ ਤਾਂ ਮੌਕੇ ਤੇ ਬੰਦੇ ਦੀ ਮਿਣ ਕੇ ਉੱਥੇ ਵੱਟ ਪਵਾਈ ਜਾਂਦੀ ਹੈ, ਔਰ ਜੇਕਰ ਕਿਸੇ ਤਰ੍ਹਾਂ ਦਾ ਉੱਥੇ ਕਾਨੂੰਗੋ ਸਾਹਿਬਾਨ ਨੂੰ ਲੱਗੇ ਵੀ ਇੱਥੇ ਝਗੜਾ ਹੋ ਸਕਦਾ ਜਾਂ ਬੰਦਾ ਵੱਟ ਪਾਉਣ ਤੋਂ ਇਨਕਾਰੀ ਹੈ ਜਾਂ ਹਮਲਾਵਰ ਹੈ ਕਿਸੇ ਤਰ੍ਹਾਂ ਦਾ, ਤਾਂ ਸੋ ਸਥਿਤੀ ਨੂੰ ਪੁਰਅਮਨ ਤੇ ਵਧੀਆ ਤਰੀਕੇ ਨਾਲ ਰੱਖਣ ਵਾਸਤੇ ਫਿਰ ਉਹ ਪੁਲਿਸ ਦੀ ਇਮਦਾਦ ਵੀ ਜਿਹੜਾ ਹੈਗਾ ਸਹਾਇਕ ਕਲੈਕਟਰ ਦਰਜਾ ਤੋਂ ਬਕਾਇਦਾ ਲਿਖ ਕੇ ਜਿਹੜਾ ਪੁਲਿਸ ਸਟੇਸ਼ਨ ਨੂੰ ਲਿਖੀ ਜਾਂਦੀ ਹੈ, ਔਰ ਪੁਲਿਸ ਸਟੇਸ਼ਨ ਤੋਂ ਲੋੜੀਂਦੀ ਜਿਹੜੀ ਯੋਗ ਪੁਲਿਸ ਜਿਹੜੀ ਮਿਲਣ ਤੇ ਜਿਹੜੀ ਇਹਦੀ ਵਾਰੰਟ ਕਬਜ਼ੇ ਦਾ ਜਿਹੜੀ ਕਾਰਵਾਈ ਹੁੰਦੀ ਹੈ, ਇਹ ਹਰ ਹਾਲਤ 'ਚ ਹੋਣੀ ਹੁੰਦੀ ਹੈ। ਇਹਦਾ ਸਮਾਂ ਜਿਹੜਾ ਜੋ ਸਨਦ ਤਕਸੀਮ ਜਾਰੀ ਹੋਣ ਤੋਂ ਤਿੰਨ ਸਾਲ ਦੇ ਅੰਦਰ ਅੰਦਰ, ਤਿੰਨ ਸਾਲ ਦੇ ਅੰਦਰ ਅੰਦਰ ਬੰਦਾ ਜਿਹੜਾ ਦਖਲ ਕਾਰਵਾਈ ਹੈ, ਵਾਰੰਟ ਕਬਜ਼ਾ ਜਿਹੜਾ ਆਪਣਾ ਇਹ ਕਾਰਵਾਈ ਕਰਵਾ ਸਕਦਾ। ਜੇਕਰ ਇਹ ਸਮਾਂ ਲੰਘ ਜੇ ਤਿੰਨ ਸਾਲ ਤੋਂ, ਤਾਂ ਫਿਰ ਮਾਨਯੋਗ ਅਦਾਲਤ ਦੇ ਬਕਾਇਦਾ ਕੇਸ ਲਾਉਣਾ ਪੈਂਦਾ ਵੀ ਮੈਨੂੰ ਜੀ ਪਤਾ ਨਹੀਂ ਸੀ, ਜਾਂ ਮੈਂ ਅਨਪੜ੍ਹ ਸੀ, ਜਾਂ ਮੇਰਾ ਸਮਾਂ ਬਿਮਾਰ ਹੋਣ ਕਰਕੇ ਜਾਂ ਕੋਈ ਹੋਰ ਕਾਰਨ ਕਰਕੇ ਲੰਘ ਗਿਆ, ਕਿਰਪਾ ਕਰਕੇ ਮੇਰੀ ਸਨਦ ਤਕਸੀਮ ਤੇ ਮੈਨੂੰ ਜਿਹੜੀ ਕਬਜ਼ਾ ਕਾਰਵਾਈ, ਮੇਰਾ ਕਬਜ਼ਾ ਕਰਵਾਇਆ ਜਾਵੇ। ਔਰ ਫਿਰ ਉਹ ਮਾਨਯੋਗ ਅਦਾਲਤ ਜਿਹੜੀ ਸਿਵਲ ਕੋਰਟ ਹੈ, ਫਿਰ ਉਹ ਤੇ ਆਰਡਰ ਕਰਦੀ ਹੈ। ਸੋ ਇਹ ਆਪਣਾ ਕਿੰਨਾ ਸਮਾਂ ਕਿੰਨਾ ਸਮਾਂ ਤੇ ਕਾਰਵਾਈ ਦਖਲ ਜਿਹੜੀ ਵਾਰੰਟ ਹੈ, ਇਹਦੇ ਡਿਟੇਲ ਕੀਤੀ ਹੈ। ਸੋ ਇਸ ਤੋਂ ਜਿਹੜੀ ਲਾਸਟ ਤੇ ਆਉਂਦੀ ਹੈ, ਔਰ ਜਿਹੜਾ ਕਾਰਵਾਈ ਦਖਲ ਹੈ, ਇਹ ਪੰਜਾਬ ਲੈਂਡ ਰੈਵਨਿਊ ਐਕਟ ਅਠਾਰਾਂ ਸੌ ਸਤਾਸੀ ਦੀ ਜਿਹੜੀ ਧਾਰਾ ਇੱਕ ਸੌ ਇੱਕੀ ਤਹਿਤ ਜਿਹੜੀ ਇਹ ਕੀਤੀ ਜਾਂਦੀ ਹੈ। ਉੱਥੇ ਇਸ ਇਹ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਜਿਹੜਾ ਕਾਨੂੰਗੋ ਸਾਹਿਬਾਨ ਜਿਹੜੀ ਕਾਰਵਾਈ ਕਰਦੇ ਆ ਦਖਲ ਦੀ, ਵਾਰੰਟ ਦੀ। ਔਰ ਇਸ ਤੋਂ ਬਾਅਦ ਜਿਹੜੀ ਕਬਜ਼ਾ ਕਾਰਵਾਈ ਹੈ, ਇਹ ਪੰਜਾਬ ਲੈਂਡ ਰੈਵਨਿਊ ਐਕਟ ਦੀ ਧਾਰਾ ਇੱਕ ਸੌ ਬਾਈ ਇੱਕ ਸੌ ਬਾਈ ਤਹਿਤ ਜਿਹੜੀ ਹੈ ਜਿਹੜੀ ਹੈਗੀ ਹੈ ਜਿਹੜੀ ਹੈਗੀ ਹੈ ਕਾਰਵਾਈ ਹੁੰਦੀ ਹੈ। ਔਰ ਜ਼ਰੂਰੀ ਜਿਹੜੇ ਕੰਮ ਹੈ ਕਿਹੜਾ ਕਿਹੜਾ ਹੁੰਦਾ, ਇਹ ਸਭ ਤੋਂ ਜਿਹੜਾ ਜਦੋਂ ਇਹ ਕਾਰਵਾਈ ਹੋ ਗਈ, ਇਸ ਤੋਂ ਬਾਅਦ ਜਿਹੜਾ ਇੰਤਕਾਲ ਦਰਜ ਕਰਨਾ, ਜਿਹੜਾ ਇੱਕ ਸੌ ਬਾਈ ਧਾਰਾ ਤਹਿਤ ਜਿਹੜਾ ਇੰਤਕਾਲ ਦਰਜ ਹੁੰਦਾ ਇਹਦਾ ਬਕਾਇਦਾ ਉੱਥੇ, ਔਰ ਉਹਦੇ 'ਚ ਜਿਹੜੀ ਜਿੰਨਾ ਚਿਰ ਦਖਲ ਦੀ ਕਾਰਵਾਈ ਨਹੀਂ ਹੁੰਦੀ, ਇਹ ਬਹੁਤ ਜ਼ਰੂਰੀ ਪੁਆਇੰਟ ਹੈ, ਜਿੰਨਾ ਚਿਰ ਜ਼ਮੀਨ ਦਾ ਤਕਸੀਮ ਦਾ ਦਖਲ ਨਹੀਂ ਪੈਂਦਾ, ਉਨੀ ਦੇਰ ਇੰਤਕਾਲ ਦਰਜ ਨਹੀਂ ਹੋ ਸਕਦਾ। ਬੇਸ਼ੱਕ ਦੀ ਦੋ ਸਾਲ ਲੰਘ ਜਾਣ, ਸਾਲ ਲੰਘ ਜੇ, ਤਿੰਨ ਸਾਲ ਦੇ ਅੰਦਰ ਅੰਦਰ ਜੇ ਜਦੋਂ ਦਖਲ ਪਏਗਾ, ਦਖਲ ਪੈਣ ਤੋਂ ਬਾਅਦ ਬਕਾਇਦਾ ਇੰਤਕਾਲ ਦੇ ਵਿੱਚ ਲਿਖਿਆ ਜਾਏਗਾ ਵੀ ਮਿਸਲ ਨੰਬਰ ਇੰਨਾ, ਮਿਤੀ ਇੰਨੀ, ਮਾਨਯੋਗ ਅਦਾਲਤ ਸਹਾਇਕ ਕਲੈਕਟਰ ਦਰਜਾ ਪਹਿਲਾ, ਜਿਹੜਾ ਵੀ ਸ਼ਹਿਰ ਪਿੰਡ ਹੋਏਗਾ ਉਹਦਾ ਲਿਖ ਕੇ ਬਕਾਇਦਾ ਇੰਤਕਾਲ ਤੇ ਹਵਾਲਾ ਆਏਗਾ। ਸੋ ਜਿਹੜਾ ਇੰਤਕਾਲ ਬਹੁਤ ਜ਼ਰੂਰੀ ਹੈ। ਜਦੋਂ ਇੰਤਕਾਲ ਦਰਜ ਹੋ ਗਿਆ, ਫਿਰ ਤੁਸੀਂ ਇੰਤਕਾਲ ਦਰਜ ਹੋਣ ਤੋਂ, ਮਨਜ਼ੂਰ ਹੋਣ ਤੋਂ ਬਾਅਦ ਉਸ ਰਕਬੇ ਦੀ ਜਿਹੜਾ ਦਖਲ ਕਾਰਵਾਈ ਤੇ ਵਾਰੰਟ ਅੱਡ ਕਾਰਵਾਈ ਹੈ। ਜੇ ਫਿਰ ਤੁਸੀਂ ਇੰਤਕਾਲ ਮਨਜ਼ੂਰ ਹੋਣ ਤੋਂ ਬਾਅਦ ਉਸ ਰਕਬੇ ਦੀ ਨਿਸ਼ਾਨਦੇਹੀ ਕਰਵਾ ਸਕਦੇ ਹੋ। ਫਰਜ਼ ਕਰ ਲਓ ਦਖਲ ਕਾਰਵਾਈ ਕਰਨ ਵੇਲੇ ਤੁਹਾਡਾ ਰਕਬਾ ਦੂਸਰੀ ਧਿਰ ਦਾ ਮੌਕੇ ਤੇ ਵੱਟ ਪੈ ਗਈ, ਕਿਉਂਕਿ ਉਹਨਾਂ ਨੇ ਪੂਰਾ ਕਰਕੇ ਜਾਣਾ ਹੁੰਦਾ, ਤੁਹਾਡਾ ਰਕਬਾ ਉਹਨਾਂ ਪੂਰਾ ਕਰਕੇ ਜਾਣਾ ਹੁੰਦਾ ਦਖਲ ਦੀ ਕਾਰਵਾਈ 'ਚ, ਪਰ ਪਰ ਪੱਥਰਾਂ ਤੋਂ ਨਹੀਂ, ਉਹ ਉਂਝ ਹੀ ਪੂਰਾ ਕਰਕੇ ਜਾਣਾ ਮੌਕੇ ਤੇ। ਸੋ ਇੰਤਕਾਲ ਹੋਣ ਤੋਂ ਬਾਅਦ ਤੁਸੀਂ ਨਿਸ਼ਾਨਦੇਹੀ ਦੀ ਦਰਖਾਸਤ ਦੇ ਸਕਦੇ ਆ। ਫਿਰ ਜਿਹੜੇ ਕਾਨੂੰਗੋ ਸਾਹਿਬਾਨ ਉਹ ਨਿਸ਼ਾਨਦੇਹੀ ਦੇ, ਸਾਡੀ ਅੱਗੇ ਵੀਡੀਓ ਪਹਿਲਾਂ ਪਾਈ ਹੈ, ਸੋ ਉਹ 'ਚ ਹੀ ਦੱਸਿਆ ਵੀ ਉਹ ਕਾਨੂੰਗੋ ਸਾਹਿਬਾਨ ਜਾਂਦੇ ਨੇ, ਸੋ ਉੱਥੇ ਕਾਰਵਾਈ ਕਰਕੇ ਆਉਂਦੇ ਨੇ। ਸੋ ਉਹਦੀ ਜਿਹੜੀ ਹੁੰਦੀ ਹੈ ਨਿਸ਼ਾਨਦੇਹੀ ਦੀ ਕਾਰਵਾਈ, ਜੇਕਰ ਜਿੰਨਾ ਰਕਬਾ ਤੁਹਾਡੇ ਆਵੇਗਾ, ਫਰਜ਼ ਕਰ ਲਓ ਦੋ ਫੁੱਟ ਆਉਂਦਾ ਇੱਕ ਪਾਸੋਂ, ਇੱਕ ਪਾਸੋਂ ਛੇ ਫੁੱਟ ਆਉਂਦਾ, ਤਾਂ ਉਸ ਨਾਲ ਦੇ ਨੰਬਰਾਂ ਦਾ ਇੱਕ ਨਕਸ਼ਾ ਤਫਾਵਤ ਹੀ ਬਣਦਾ, ਕਿਉਂਕਿ ਵਾਧੂ ਵੀ ਇਸ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਨੰਬਰ ਦੇ ਮਾਲਕ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਸੋ ਉਸ ਜਿਹੜੀ ਨਿਸ਼ਾਨਦੇਹੀ 'ਚ ਤੁਹਾਡਾ ਰਕਬਾ ਪੂਰਾ ਹੋਵੇਗਾ। ਸੋ ਜਿਹੜੀ ਇਹ ਸਾਡੀ ਜਿਹੜੀ ਤਕਸੀਮ ਸੰਬੰਧੀ ਜਿਹੜੀ ਹੈ, ਇਹਦੇ ਸੰਬੰਧੀ ਤੁਹਾਡੇ ਕੋਈ ਵੀ ਸਵਾਲ ਹੋਣ, ਤਕਸੀਮ ਸੰਬੰਧੀ ਕੋਈ ਛੁਪੀ, ਅਸੀਂ ਪੂਰੀ ਆਪਣੇ ਤੌਰ ਤੇ ਤੁਹਾਨੂੰ ਆਪਣੇ ਗਿਆਨ ਦੇ ਮੁਤਾਬਕ ਜਿਹੜੀ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ YouTube ਨੂੰ ਚੈਨਲ ਨੂੰ ਸਾਡੇ ਨੂੰ ਇਹਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਜੋ ਹੋਰ ਕਿਸਾਨਾਂ 'ਚ ਵੀ ਇਹ ਜਾਣਕਾਰੀ ਔਰ ਪੂਰੀ ਜਾਵੇ, ਤਾਂ ਜੋ ਸਾਡਾ ਸਮਾਜ ਵਧੀਆ ਅੱਗੇ ਵਧੇ, ਸੁਰੱਖਿਅਤ ਰਵੇ ਔਰ ਲੜਾਈ ਝਗੜੇ ਜਿਹੜੇ ਆ ਉਹ ਘੱਟ ਹੋਣ। ਜਿਸ ਤਰ੍ਹਾਂ ਸਾਰੇ ਮਹਿਕਮੇ ਬਣੇ ਉਹ ਇਸ ਗੱਲ ਵਾਸਤੇ ਬਣੇ ਆ ਕਿ ਲੋਕਾਂ ਦਾ ਜੀਵਨ ਪੱਧਰ, ਲੋਕਾਂ ਦਾ ਜਿਹੜਾ ਉਹ ਸੁਧਰੇ ਤੇ ਉਹ ਕਿਸੇ ਤਰ੍ਹਾਂ ਹਰ ਤਰ੍ਹਾਂ ਦੇ ਫਾਲਤੂ ਝਗੜਿਆਂ ਤੋਂ ਜਿਹੜੇ ਬਚ ਸਕਣ। ਤੁਹਾਡਾ ਸੋ ਇੱਕ ਬਹੁਤ ਜ਼ਰੂਰੀ ਜਿਹੜੀ ਤਕਸੀਮ ਦਾ ਤੁਹਾਡੇ ਨਾਲ ਚੈਪਟਰ ਸਾਂਝਾ ਕਰ ਰਹੇ ਸੀ, ਇੱਕ ਬਹੁਤ ਜ਼ਰੂਰੀ ਗੱਲ ਜਿਹੜੀ ਰਹਿ ਗਈ ਸੀ, ਸੋ ਮੈਂ ਸ਼ਾਮਲ ਕਰਨ ਲੱਗਾ। ਗੈਰ ਮੁਮਕਿਨ ਆਬਾਦੀ ਵਾਲੇ ਰਕਬੇ ਦੀ ਵੰਡ ਕਿਵੇਂ ਕੀਤੀ ਜਾਂਦੀ ਹੈ? ਜਿੱਥੇ ਵੀ ਕਿਤੇ ਗੈਰ ਮੁਮਕਿਨ ਆਬਾਦੀ ਬਣੀ ਹੈ ਜਾਂ ਘਰ ਬਣੇ ਨੇ ਜਾਂ ਕੋਈ, ਉੱਥੇ ਉਸ ਦੀ ਵੰਡ ਕਰਨ ਵਾਸਤੇ ਜਿਹੜਾ ਸਹਾਇਕ ਕਲੈਕਟਰ ਦਰਜਾ ਦੇ ਆਪਾਂ ਦਰਖਾਸਤ ਨਹੀਂ ਦੇ ਸਕਦੇ, ਆਪਾਂ ਨੂੰ ਉਹ ਦਰਖਾਸਤ ਮਾਨਯੋਗ ਸਿਵਲ ਕੋਰਟ ਦੇ ਵਿੱਚ ਜੱਜ ਸਾਹਿਬ ਨੂੰ ਦੇਣੀ ਪੈਂਦੀ ਹੈ। ਜੱਜ ਸਾਹਿਬ ਉੱਥੋਂ ਆਰਡਰ ਕਰਕੇ ਫਿਰ ਸਹਾਇਕ ਕਲੈਕਟਰ ਦਰਜਾ ਪਹਿਲਾ ਕੋਲੇ ਭੇਜਦੇ ਆ। ਸੋ ਇਹ ਪੁਆਇੰਟ ਵੀ ਬਹੁਤ ਮਹੱਤਵਪੂਰਨ ਹੈ ਆਬਾਦੀ ਵਾਲੇ ਦੇ ਸੰਬੰਧ ਵਿੱਚ। ਸੋ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।